ਲੋਦੀਪੁਰ ਫਾਟਕ 16 ਅਤੇ 19 ਮਈ ਨੂੰ ਸਵੇਰੇ 8 ਵਜੇ ਤੋਂ ਸ਼ਾਮ 7 ਵਜੇ ਤੱਕ ਰਿਪੇਅਰ ਕਾਰਨ ਰਹੇਗਾ ਬੰਦ। ਹੁਣ ਫਿਰ ਰਿਪੇਅਰ ਤੇ ਮੁਰੰਮਤ ਦੇ ਕਾਰਨ 16 ਮਈ ਅਤੇ 19 ਮਈ ਨੂੰ ਲੋਦੀਪੁਰ ਫਾਟਕ ਬੰਦ ਰਹੇਗਾ। ਇਸ ਸੰਬੰਧ ਦੇ ਵਿੱਚ ਸੰਜੀਵ ਕੁਮਾਰ ਵਰਮਾ, ਸੀਨੀਅਰ ਸੈਕਸ਼ਨ ਇੰਜੀਨੀਅਰ, ਉੱਤਰੀ ਰੇਲਵੇ ਨੰਗਲ ਡੈਮ ਵੱਲੋਂ ਜਾਰੀ ਪੱਤਰ ਅਨੁਸਾਰ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ ਕ੍ਰੋਸਿੰਗ ਗੇਟਸ ਦੀ ਰਿਪੇਅਰ ਅਤੇ ਮੇਨਟੇਨੈਂਸ ਕਾਰਨ ਰੇਲਵੇ ਸਟੇਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ railway crossing gate number LC 71/C Lodipur ਫਾਟਕ ਮਿਤੀ 16 ਮਈ ਸਵੇਰੇ 8 ਵਜੇ ਤੋਂ ਸ਼ਾਮ 7 ਵਜੇ ਤੱਕ ਅਤੇ 19 ਮਈ ਸਵੇਰੇ 8 ਵਜੇ ਤੋਂ ਸ਼ਾਮ 7 ਵਜੇ ਤੱਕ ਇਹ ਰਸਤਾ ਆਉਣ ਜਾਣ ਵਾਲਿਆਂ ਲਈ ਬੰਦ ਰਹੇਗਾ। ਇਸ ਲਈ ਇਸ ਰਸਤੇ ਤੋਂ ਆਉਣ ਜਾਣ ਵਾਲੇ ਲੋਕਾਂ ਲਈ ਬਦਲਵੇਂ ਰਸਤੇ ਕਰਨਾ ਯਕੀਨੀ ਬਣਾਇਆ ਜਾਵੇ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ 12 ਮਈ ਸ਼ਾਮ ਤੋਂ 13 ਮਈ ਸ਼ਾਮ ਤੱਕ ਵੀ ਇਹ ਫਾਟਕ ਰਿਪੇਅਰ ਦੇ ਕਾਰਨ ਬੰਦ ਰੱਖਿਆ ਗਿਆ ਸੀ। ਇਸ ਦੇ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਸਮੇਂ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਲੋਦੀਪੁਰ ਵਿਖੇ ਕਈ ਨਿੱਜੀ ਹਸਪਤਾਲਾਂ ਦੇ ਨਾਲ ਨਾਲ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸਥਿਤ ਹੈ, ਜਿੱਥੇ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸਵੇਰ ਤੋਂ ਸ਼ਾਮ ਤੱਕ ਆਉਂਦੇ ਜਾਂਦੇ ਹਨ। ਇਸ ਦੇ ਨਾਲ ਹੀ ਰੋਜ਼ਾਨਾ ਹਮੇਸ਼ਾ ਟ੍ਰੇਨਾਂ ਆਉਣ ਤੇ ਜਾਣ ਸਮੇਂ ਫਾਟਕ ਲੱਗੇ ਰਹਿਣ ਦੇ ਕਾਰਨ ਸਵੇਰੇ ਸਮੇਂ ਅਤੇ ਦੁਪਹਿਰ ਅਤੇ ਬਾਅਦ ਵਿੱਚ ਸ਼ਾਮ ਦੇ ਸਮੇਂ ਲੋਕਾਂ ਨੂੰ ਭਾਰੀ ਗਰਮੀ ਦੇ ਵਿੱਚ ਖੜ੍ਹਨਾ ਪੈਂਦਾ ਹੈ ਅਤੇ ਲੋਕਾਂ ਨੇ ਮੰਗ ਕੀਤੀ ਕਿ ਇਸ ਫਾਟਕ ਦਾ ਬਦਲਵਾਂ ਕੋਈ ਪ੍ਰਬੰਧ ਕੀਤਾ ਜਾਵੇ। ਫਾਟਕ ਬੰਦ ਹੋਣ ਕਾਰਨ ਆਉਣ ਜਾਣ ਲੋਕਾਂ ਨੂੰ ਹੁਣ ਕਈ ਕਿਲੋਮੀਟਰ ਦੂਰ ਵਾਇਆ ਭਾਈ ਨੰਦ ਲਾਲ ਸਕੂਲ ਅਤੇ ਵਾਇਆ ਅਗੰਮਪੁਰ ਵਾਲੀ ਤਰਫ ਤੋਂ ਆਉਣਾ ਅਤੇ ਜਾਣਾ ਪਵੇਗਾ। 13 ਮਈ ਨੂੰ ਜਦੋਂ ਲੋਦੀਪੁਰ ਫਾਟਕ ਬੰਦ ਸੀ ਤਾਂ ਨਜ਼ਦੀਕ ਭਾਈ ਨੰਦ ਲਾਲ ਸਕੂਲ ਵਾਲੇ ਤਰਫ ਤੋਂ ਜਦੋਂ ਲੋਕ 2 ਵਜੇ ਦੇ ਕਰੀਬ ਜਾ ਰਹੇ ਸੀ ਤਾਂ ਜਦੋਂ ਉਹ ਨਿੱਕੂਵਾਲ ਨਜ਼ਦੀਕ ਫਾਟਕ 'ਤੇ ਪੁੱਜੇ ਤਾਂ ਉਹ ਵੀ ਰਿਪੇਅਰ ਦੇ ਕਾਰਨ ਬੰਦ ਪਿਆ ਸੀ, ਜਿਸ ਦੇ ਕਾਰਨ ਲੋਕਾਂ ਨੂੰ ਧੁੱਪ ਦੇ ਵਿੱਚ ਵਾਪਸ ਜਿਹੜਾ ਹੈ ਅਗੰਮਪੁਰ ਵਾਲੀ ਤਰਫ ਨੂੰ ਆਉਣਾ ਪਿਆ ਅਤੇ ਜਿਸ ਦੇ ਕਾਰਨ ਦਿਨ ਭਰ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।